ਜੀ, ਮੇਰਾ ਨਾਮ ਸੁਭਾਸ਼ ਹੈ ਜੀ। ਇੱਥੇ ਕੰਮ ਚੱਲਿਆ ਕਰਦਾ ਜੀ, तो बंदा खड़ा रखा था सेफ्टी पे, ਉਹਨੇ ਉਹਦੇ ਉੱਪਰ ਆ ਕੇ ਮਾਰੀ ਗੱਡੀ ਜੀ। ਇਹ ਮੇਨ ਹਾਈਵੇ ਬੰਦ ਕਰ रखा था हमने, सर्विस रोड पे ट्रैफिक दे रखा था। वो बंदा उधर से आया, ਉਹਦੇ ਉੱਪਰ ਚੜਾਤਾ ਜੀ।
ਕਿਹੜੀ ਗੱਡੀ ਚੜਾ ਗਿਆ?
ਗੱਡੀ ਥੀ ਜੀ, ਟਰੱਕ ਥਾ ਜੀ, ਉਹਦਾ ਨਾਂ ਤਾਂ ਪਤਾ ਨਹੀਂ ਜੀ, ਨੰਬਰ ਹੈਗਾ ਮੇਰੇ ਕੋਲ, ਨੰਬਰ ਫੋਟੋ ਖਿੱਚੇ ਲਾ। ਉਹ ਭੱਜ ਗਿਆ, ਉਹਦੇ ਅੱਗੇ ਵੀ ਹੱਥ ਦਿੱਤਾ ਅਸੀਂ, ਉਹ ਰੁਕਿਆ ਨਹੀਂ।
ਉਹ ਬੰਦਾ ਕੀ ਕਰ ਰਿਹਾ ਸੀ ਖੜਾ ਰੋਡ?
ਉਹ ਬੰਦਾ ਝੰਡੀ ਦੇ ਰਿਹਾ ਥਾ, ਟ੍ਰੈਫਿਕ ਨੂੰ ਕਰ ਰਿਹਾ ਥਾ ਉਧਰ ਨੂੰ ਜਾਓ। ਉਹ ਟ੍ਰੈਫਿਕ ਉਧਰ ਦੇ ਰੱਖਾ ਥਾ ਉਹਦਾ, ਉਹ ਉਹਦੇ ਉੱਪਰ ਹੀ ਆ ਗਿਆ ਜੀ।
ਜਿਹੜਾ ਮਰਨ ਵਾਲਾ, ਉਹਦਾ ਕੀ ਨਾਮ ਸੀ?
ਉਹਦਾ ਨਾਮ ਹੈ ਜੀ ਨੱਥੂ ਰਾਮ।
ਕਿੰਨੀ ਉਮਰ ਹੈ ਜੀ?
ਉਹਦੀ ਹੋਣੀ ਹੈ ਜੀ 55 60 ਸਾਲ ਦੇ ਕਰੀਬ ਹੋਣਾ ਜੀ।
ਇਹ ਸਰ ਅੱਜ 132 ਕੇਵੀ ਦੇ ਅੱਗੇ ਸਾਡਾ ਕੰਮ ਚੱਲ ਰਿਹਾ ਸੀਗਾ। ਸਾਡੇ ਠੇਕੇਦਾਰ ਦਾ ਅੱਗੇ ਲੇਬਰ ਦਾ ਮੁਲਾਜ਼ਮ ਸੀਗਾ। ਇਹਨੇ ਡਿਵਰਸ਼ਨ ਦੇ ਉੱਪਰ ਇਹ ਖੜਾ ਸੀਗਾ, ਗੱਡੀਆਂ ਡਾਇਵਰਟ ਕਰਕੇ ਸਾਈਡ ਤੋਂ ਖੱਬੇ ਸੱਜੇ ਪਾਸੇ ਨੂੰ ਲੰਘਾਉਂਦਾ ਸੀ। ਉੱਥੇ ਇੱਕ ਐਚਪੀ ਨੰਬਰ ਦਾ ਟਰੱਕ, 14 ਚੱਕੀ ਟਰੱਕ ਲਾਪਰਵਾਹੀ ਨਾਲ ਆਇਆ ਤੇ ਇਹਦੇ ਉੱਪਰ ਚੜ੍ਹਾ ਕੇ ਨਿਕਲ ਗਿਆ। ਇਹਨੂੰ ਮੌਕੇ ਤੇ ਸਾਡੀ ਟੀਮ ਹਸਪੀਟਲ 'ਚ ਲੈ ਕੇ ਆਈ ਐਂਬੂਲੈਂਸ ਨਾਲ, ਜਿੱਥੇ ਇਹਨੂੰ ਡੈਥ ਡਿਕਲੇਅਰ ਕੀਤਾ ਗਿਆ। ਗੱਡੀ ਦਾ ਨੰਬਰ ਹੈਗਾ ਜੀ HP 11C 3332। ਜੇ ਕਿਸੇ ਨੂੰ ਇਸ ਨੰਬਰ ਬਾਰੇ ਪਤਾ ਹੋਵੇ ਤਾਂ ਪਲੀਜ਼ ਸਾਡੇ ਨਾਲ ਸੰਪਰਕ ਵੀ ਕਰੇ ਤੇ ਪੁਲਿਸ ਵੀ ਇਸ ਗੱਡੀ ਦੀ ਭਾਲ ਕਰ ਰਹੀ ਹੈ ਜੀ।
ਹੋਈ ਸੀ, ਕੀ ਨਾਮ ਸੀ ਜਿਹੜੇ ਵਿਅਕਤੀ ਦੀ?
ਇਹ ਨੱਥੂ ਰਾਮ ਨਾਮ ਥਾ ਜੀ ਇਨਕਾ।
ਕੀ ਗੱਲਬਾਤ ਕੀ ਹੋਈ?
ਗੱਲਬਾਤ ਕੀ, ਝੰਡੀ ਲਾਇਆ ਕਰਦੇ ਸੀ ਰੋਡ पे, ਉਹ ਟਰੱਕ ਵਾਲੇ ਨੇ ਵਿੱਚ ਆ ਕੇ ਮਾਰਤੀ ਗੱਡੀ। ਰੋਂਗ ਸਾਈਡ ਆਇਆ ਸੀ, ਵਿੱਚ ਲਾ ਕੇ ਮਾਰੀ ਗੱਡੀ। ਸੇਫਟੀ ਲਗਾ ਰੱਖੀ थी ਕਾਫੀ ਲੰਬੀ, ਉਹਨੇ ਵਿੱਚ ਲਾ ਕੇ ਮਾਰੀ ਗਾੜੀ।
ਮਤਲਬ ਉਸ ਤੋਂ ਬਾਅਦ ਰੁਕਿਆ ਨਹੀਂ ਟਰੱਕ ਵਾਲਾ?
ਨਹੀਂ ਰੁਕਿਆ ਨਹੀਂ, ਭੱਜ ਗਿਆ ਪਿੱਛੇ ਜੀ।
ਨੰਬਰ ਨੋਟ ਕਰ ਲਿਆ ਤੁਸੀਂ?
ਨੰਬਰ ਜੀ ਫੋਟੋ ਖਿੱਚ ਲਿਆ, ਨੰਬਰ ਪਲੇਟ।
ਇਸ ਤਰ੍ਹਾਂ ਹੈ ਕਿ ਸਾਡੇ ਪਾਸ ਇੱਕ ਕੈਲਾਸ਼ ਨਾਂ ਦਾ ਜਿਹੜਾ ਲੜਕਾ ਹੈ, ਜੋ ਕਿ ਕਕਰਾਲਾ ਥਾਣਾ ਕੀਰਤਪੁਰ ਸਾਹਿਬ ਰਹਿੰਦਾ, ਜਿਹਨੇ ਇੱਦਾਂ ਸਾਡੇ ਪਾਸ ਸਟੇਟਮੈਂਟ ਦਿੱਤੀ ਹੈ ਕਿ ਇਹਦਾ ਜਿਹੜਾ ਰਿਲੇਟਿਵ ਨੱਥੂ ਰਾਮ ਇਹ ਰੋਡ 'ਤੇ ਜਿਹੜੀ ਬੀਐਸਸੀ ਕੰਸਟਰਕਸ਼ਨ ਕੰਪਨੀ ਲਈ ਕੰਮ ਕਰਦਾ ਸੀ, ਰੋਡ ਬਣਦਾ ਸੀ ਅਤੇ ਉੱਥੇ ਪ੍ਰੋਪਰ ਜਿਹੜੀਆਂ ਡਿਵਰਸ਼ਨਸ ਵਗੈਰਾ ਦੇ ਰਿਹਾ ਸੀ। ਤਾਂ ਇਹਨਾਂ ਨੂੰ ਜਿਹੜਾ ਇੱਕ ਟਰੱਕ HP 11C 3332 ਦਾ ਡਰਾਈਵਰ ਨੇ ਬਹੁਤ ਰੈਸ਼ ਡਰਾਈਵਿੰਗ ਕਰਦਿਆਂ ਹੋਏ ਇਹਦੇ 'ਤੇ ਫੇਟ ਮਾਰ ਦਿੱਤੀ, ਜਿਹਦੇ ਕਰਕੇ ਨੱਥੂ ਰਾਮ ਦੀ ਡੈਥ ਹੋ ਗਈ। ਸੋ ਅਸੀਂ ਜਿਹੜਾ ਬਿਆਨਾਂ ਦੇ ਆਧਾਰ 'ਤੇ ਮੁਕੱਦਮਾ ਦਰਜ ਕਰ ਦਿੱਤਾ। ਜਿਹੜੀ ਡੈੱਡ ਬੋਡੀ ਪੋਸਟਮਾਰਟਮ ਕਰਕੇ ਵਾਰਸਾਂ ਦੇ ਹਵਾਲੇ ਦੇਵਾਂਗੇ ਅਤੇ ਟਰੱਕ ਅਸੀਂ ਜਲਦੀ ਜਿਹੜਾ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਕਰਾਂਗੇ।